ਦੇਖ ਰਹੇ ਹੋ ਜੀ ਮੌਸਮ ਦੀ ਜਾਣਕਾਰੀ। 12 ਅਤੇ 13 ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਉੱਪਰ ਮੀਂਹ ਦੀ ਸੰਭਾਵਨਾ ਜੋ ਬਣਦੀ ਹੋਈ ਦਿਖਾਈ ਦੇ ਰਹੀ ਸੀ, ਉਹ ਕਿਤੇ ਨਾ ਕਿਤੇ ਹੁਣ ਘਟਦੀ ਹੋਈ ਦਿਖਾਈ ਦੇ ਰਹੀ ਹੈ। ਕੀ ਅੱਜ ਵੀ ਮੀਂਹ ਹੋ ਸਕਦਾ ਹੈ ਜਾਂ ਨਹੀਂ, ਕਿਹੜੇ ਇਲਾਕੇ ਵਿੱਚ ਹੋਵੇਗਾ ਤੇ ਕੀ ਅਸਰ ਰਹੇਗਾ ਹਵਾ, ਬੱਦਲਵਾਈ ਅਤੇ ਤਾਪਮਾਨ ਦਾ? ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਸਾਫ਼ ਦਿਖਾਈ ਦੇ ਰਿਹਾ। ਸਿਸਟਮ ਜਿਹੜੇ ਪਹਾੜੀ ਖੇਤਰ ਵਿੱਚ ਜਾ ਚੁੱਕੇ ਨੇ। ਕੱਲ੍ਹ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਤਾਪਮਾਨ 1 ਤੋਂ 2 ਡਿਗਰੀ ਦੇ ਵਿੱਚ ਗਿਰਾਵਟ ਆਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੀਂਹ ਹੋਇਆ ਹੈ ਜਾਂ ਨਹੀਂ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ? ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰਦੀ ਰਹੇਗੀ। ਬਾਅਦ ਦੁਪਹਿਰ ਪੰਜਾਬ ਦੇ ਦੁਆਬੇ ਦੇ ਇਲਾਕੇ ਵਿੱਚ, ਜੋ ਕਿ ਹਿਮਾਚਲ ਦੇ ਨਾਲ ਲੱਗਦਾ ਏਰੀਆ, ਉਹਦੇ ਵਿੱਚ ਬੱਦਲਵਾਈ ਆਉਣ ਦੀ ਉਮੀਦ ਹੈ, ਕਿਉਂਕਿ ਹਵਾ ਹਜੇ ਵੀ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਬਲਾਚੌਰ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਨਾਂ ਇਲਾਕਿਆਂ ਵਿੱਚ ਬਾਅਦ ਦੁਪਹਿਰ ਗਰਜ ਚਮਕ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ ਤੇ ਸਾਨੂੰ ਉਮੀਦ ਹੈ ਕਿ ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਹੋ ਸਕਦੀ ਹੈ। ਸ਼ਾਮ 5 ਵਜੇ ਤੱਕ ਦੀ ਇਹ ਅਲਰਟ ਨੇ। ਉਸ ਤੋਂ ਬਾਅਦ ਮੌਸਮ ਕਿਤੇ ਨਾ ਕਿਤੇ ਸਾਫ਼ ਹੁੰਦਾ ਦਿਖਾਈ ਦੇਵੇਗਾ। ਪੂਰਬੀ ਹਵਾ ਚੱਲਣ ਦੇ ਕਾਰਨ ਗਰਮੈਸ਼ ਵੱਧਦੀ ਹੋਈ ਦਿਖਾਈ ਦੇਵੇਗੀ। ਜੋ ਕੱਲ੍ਹ ਠੰਡੀਆਂ ਹਵਾਵਾਂ ਚੱਲੀਆਂ ਨੇ, ਕਿਉਂਕਿ ਹਰਿਆਣਾ, ਦਿੱਲੀ ਅਤੇ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ ਤੇ ਇਹ ਤਾਪਮਾਨ ਗਿਰਾਵਟ ਕੋਈ ਜ਼ਿਆਦਾ ਦੇਰ ਨਹੀਂ ਰਹੇਗੀ। ਅੱਜ ਪੂਰਬੀ ਹਵਾ ਚੱਲਣ ਦੇ ਕਾਰਨ ਦੁਬਾਰਾ ਤੋਂ ਤਾਪਮਾਨ ਅਪ ਹੁੰਦੇ ਦਿਖਾਈ ਦੇਣਗੇ। ਬਾਕੀ ਉੱਤਰ ਪੱਛਮੀ ਹਵਾਵਾਂ ਫਿਰ ਦੁਬਾਰਾ ਤੋਂ ਵਾਪਸੀ ਕਰਨਗੀਆਂ। 12 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ ਅਤੇ 13 ਤਰੀਕ ਨੂੰ ਪੱਛਮੀ ਹਵਾਵਾਂ ਦੀ ਵਾਪਸੀ ਹੋਣ ਦੇ ਨਾਲ ਥੋੜ੍ਹਾ ਬਹੁਤਾ ਤਾਪਮਾਨ ਦੇ ਵਿੱਚ ਖੁਸ਼ਕੀ, ਹਵਾ ਸਾਫ਼ ਹੋ ਜਾਵੇਗੀ ਅਤੇ ਠੰਡ ਦਾ ਅਹਿਸਾਸ, ਯਾਨੀ ਕਿ ਤਾਪਮਾਨ ਇੱਕ ਅੱਧਾ ਡਿਗਰੀ ਘਟਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਪੱਛਮੀ ਹਵਾ ਜਦੋਂ ਵੀ ਚੱਲਦੀ ਹੈ ਠੰਡੀ ਹੁੰਦੀ ਹੈ ਅਤੇ ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦੀ ਹੈ। ਹੁਣ ਗੱਲ ਕਰਾਂਗੇ ਮੀਂਹ ਦੀ ਸੰਭਾਵਨਾਵਾਂ ਦੀ। ਮੀਂਹ ਦੀ ਸੰਭਾਵਨਾਵਾਂ ਕਾਫੀ ਘੱਟ ਚੁੱਕੀਆਂ ਨੇ। ਜਿਹੜੇ ਇਲਾਕੇ ਤੁਹਾਨੂੰ ਦੱਸੇ ਨੇ, ਪੂਰਬੀ ਇਲਾਕੇ, ਖਾਸ ਤੌਰ 'ਤੇ ਦੁਆਬੇ ਦਾ ਏਰੀਆ, ਇਹਦੇ ਵਿੱਚ ਬੂੰਦਾਬਾਂਦੀ ਦੇ ਹਾਲਾਤ ਬਾਅਦ ਦੁਪਹਿਰ ਪ੍ਰੀ ਮੌਨਸੂਨ ਗਤੀਵਿਧੀਆਂ ਵਾਲੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਤੇਜ਼ ਹਨੇਰੀ, ਗਰਜ ਚਮਕ ਅਤੇ ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ ਇਹਨਾਂ ਬਾਰੇ ਕੋਈ ਨਵਾਂ ਅਲਰਟ ਆਵੇਗਾ ਤਾਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।